ਆਬਜੈਕਸ਼ਨ ਨਹੀਂ ਕੋਈ ਨਜਾਇਜ਼ ਉਸਾਰੀ ਹੋਵੇ, ਸਾਨੂੰ ਆਬਜੈਕਸ਼ਨ ਹੈਗੀ ਜਿਹੜੇ ਭ੍ਰਸ਼ਟਾਚਾਰੀ ਕਰਦੇ ਆ।
ਉਸ ਬੰਦੇ ਨੂੰ ਕੋਈ ਰਿਕਾਰਡ ਜਿਹੜਾ ਵਾ ਸਰਕਾਰੀ, ਉਹ ਮੁਹੱਈਆ ਨਹੀਂ ਕਰਾਇਆ ਜਾ ਰਿਹਾ। ਉਹ ਕਦੀ ਕਿਸੇ ਦਫ਼ਤਰ 'ਚ ਵਿਚਾਰਾ ਧੱਕੇ ਖਾ ਰਿਹਾ, ਕਦੀ ਕਿਸੇ ਦਫ਼ਤਰ 'ਚ ਧੱਕੇ ਖਾ ਰਿਹਾ।
MTP Narendra Kaur ਪੁੱਛਾਂਗੇ ਵੀ ਉਹਨੇ ਕੀ ਕਾਰਵਾਈ ਕੀਤੀ। ਉਹਨੂੰ ਅਸੀਂ ਪੇਪਰ ਦੇ ਦਿੱਤੇ ਆ, ਪੇਪਰ ਉਹਦੇ ਕੋਲ ਪਹਿਲਾਂ ਹੀ ਹੈਗੇ ਆ, ਬਸ ਉਹ ਟਾਲ ਮਟੋਲ ਕਰਦਾ ਪਿਆ ਹੈ।
ਇਹ ਵੀ ਕਿ ਖਾਨਾ ਪੂਰਤੀ ਆ ਸੀਵੀਓ ਸਾਹਿਬ ਵੱਲੋਂ ਹੋ ਰਹੀ, ਕਿਉਂਕਿ ਕਾਰਵਾਈ ਇਹਦੇ ਉੱਤੇ ਵੀ ਨਹੀਂ ਹੋਣੀ, ਕਿਉਂਕਿ ਪਹਿਲਾਂ ਵੀ ਦੋ
ਅੰਮ੍ਰਿਤਸਰ ਨਗਰ ਨਿਗਮ ਦਾ ਬਿਲਡਿੰਗ ਬ੍ਰਾਂਚ ਲਗਾਤਾਰ ਕਟਘਰੇ 'ਚ ਰਹਿੰਦਾ ਹੈ, ਤਾਂ ਆਏ ਦਿਨ ਵੱਖ-ਵੱਖ ਸ਼ਿਕਾਇਤੀਆਂ ਵੱਲੋਂ ਸ਼ਿਕਾਇਤਾਂ ਨਜਾਇਜ਼ ਬਿਲਡਿੰਗਾਂ ਨੂੰ ਲੈ ਕੇ ਕੀਤੀਆਂ ਜਾਂਦੀਆਂ ਨੇ, ਪਰ ਟਸ ਤੋਂ ਮਸ ਨਹੀਂ ਹੁੰਦਾ ਬਿਲਡਿੰਗ ਬ੍ਰਾਂਚ। ਅਫਸਰਾਂ ਨੂੰ ਬਾਰ-ਬਾਰ ਚੇਤਾਇਆ ਜਾਂਦਾ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਕਿਤੇ ਨਾ ਕਿਤੇ ਦਖਲਅੰਦਾਜ਼ੀ ਰਾਜਨੀਤਿਕ ਤੌਰ ਤੇ ਉਹਨਾਂ ਤੇ ਭਾਰੀ ਪੈਂਦੀ ਸਾਫ਼ ਹੀ ਨਜ਼ਰ ਆਉਂਦੀ ਹੈ। ਮਾਮਲਾ ਸੀਵੀਓ ਤੱਕ ਪਹੁੰਚ ਗਿਆ, ਚੰਡੀਗੜ੍ਹ ਦਰਬਾਰ ਤੱਕ ਪਹੁੰਚਦਾ ਹੈ। ਹੁਣ ਦੇਖਦੇ ਹਾਂ ਕਿ ਰਵਜੋਤ ਸਿੰਘ, ਜਿਹੜੇ ਕਿ ਲੋਕਲ ਬਾਡੀ ਮੰਤਰੀ ਨੇ, ਕਿੰਨਾ ਕੁ ਦੇਰ 'ਚ ਉਹਨਾਂ ਤੇ ਅਸਰ ਹੁੰਦਾ ਤੇ ਉਹ ਹੁਕਮ ਜਾਰੀ ਕਰਦੇ ਨੇ ਇਹਨਾਂ ਨਜਾਇਜ਼ ਉਸਾਰੀਆਂ ਨੂੰ ਲੈ ਕੇ। ਮੁੱਖ ਵਿਜੀਲੈਂਸ ਅਧਿਕਾਰੀ ਜਿਹੜੇ ਨੇ ਸੀਵੀਓ, ਯਾਨੀ ਕਿ ਉਹ ਉਹਨਾਂ ਦੇ ਧਿਆਨ 'ਚ ਇਹ ਮਾਮਲਾ ਸਾਰੀਆਂ ਨਜਾਇਜ਼ ਬਿਲਡਿੰਗਾਂ ਨੂੰ ਲੈ ਕੇ ਆ ਚੁੱਕਿਆ। ਟੀਮ ਉਹਨਾਂ ਦੀ ਅੰਮ੍ਰਿਤਸਰ ਆ ਗਈ ਹੈ ਜਾਂਚ ਲਈ। ਹੁਣ ਦੇਖਦੇ ਹਾਂ ਕਿ ਉਹ ਆਪਣੀ ਜਾਂਚ ਰਿਪੋਰਟ 'ਚ ਕੀ ਅੱਗੋਂ ਹੁਕਮ ਜਾਰੀ ਕਰਦੇ ਨੇ ਸੰਬੰਧਿਤ ਵਿਭਾਗ ਨੂੰ, ਤਾਂ ਕਦੋਂ ਇਹ ਨਜਾਇਜ਼ ਬਿਲਡਿੰਗਾਂ ਤੇ ਹਥੌੜਾ ਚੱਲਦਾ। ਅੱਜ ਜਾਗਦਾ ਜਮੀਰ ਦੇ ਮੈਂਬਰ ਸੁਭਾਸ਼ ਸਹਿਗਲ ਤੇ ਬਿੱਲਾ ਆਰੇਵਾਲਾ ਸਮੇਤ ਸੰਦੀਪ ਮਹਾਜਨ ਤੇ ਹੋਰ ਕਈ ਕਈ ਜਿਹੜੇ ਸ਼ਿਕਾਇਤਾਂ ਕਰ ਚੁੱਕੇ ਸ਼ਿਕਾਇਤਕਰਤਾ ਨੇ, ਉਹ ਨਗਰ ਨਿਗਮ ਦੇ ਦਫ਼ਤਰ ਪਹੁੰਚੇ ਤਾਂ ਉਹਨਾਂ ਮੀਡੀਆ ਸਾਹਮਣੇ ਇਹਨਾਂ ਅਫਸਰਾਂ ਦੇ ਖਿਲਾਫ ਰੱਜ ਕੇ ਭੜਾਸ ਕੱਢੀ। ਦੂਜੇ ਪਾਸੇ MTP Narendra Sharma ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਸੀਵੀਓ ਦੇ ਧਿਆਨ 'ਚ ਹੈ ਤਾਂ ਉਹਨਾਂ ਦੀ ਟੀਮ ਅੰਮ੍ਰਿਤਸਰ ਆ ਕੇ ਜਾਂਚ ਕਰ ਰਹੀ ਹੈ। ਤਾਂ ਸਾਡੇ ਕੋਲ ਜਿਹੜੀ ਮੈਨ ਪਾਵਰ ਉਹਦੀ ਵੱਡੀ ਕਮੀ, ਉਹਦੇ ਕਰਕੇ ਵੀ ਸਾਡੇ ਕੋਲ ਜਿਹੜੀ ਕਾਰਵਾਈ ਜਿਹੜੀ ਸਮੇਂ ਸਿਰ ਨਹੀਂ ਹੋ ਪਾ ਰਹੀ। ਤਾਂ ਇਹ ਸੀ R Bharat ਦੀ ਸਪੈਸ਼ਲ ਰਿਪੋਰਟ।
ਬਿੱਲਾ ਆਰੇ ਵਾਲਾ ਅੱਜ ਕਾਰਪੋਰੇਸ਼ਨ ਦਫ਼ਤਰ ਆਏ ਸੀਗੇ ਕਿ ਜਿਹਨੂੰ ਸੁਭਾਸ਼ ਜੀ ਨੇ ਆਖਿਆ ਵੀ ਚਲੋ ਹੁਣ ਕਾਰਪੋਰੇਸ਼ਨ ਦਫ਼ਤਰ ਕਹਿਣ ਲੱਗਿਆਂ ਸ਼ਰਮ ਆਉਂਦੀ ਹੈ, ਇਹ ਕਰਪਸ਼ਨ ਹਾਊਸ ਬਣ ਗਿਆ ਵਾ। ਅਫਸਰਾਂ ਦੀ ਕਿਰਪਾ ਦੇ ਨਾਲ ਸਾਨੂੰ ਕੱਲ੍ਹ ਪਤਾ ਲੱਗਾ ਸੀਗਾ ਚੰਡੀਗੜ੍ਹੋਂ ਵੀ ਸਾਡੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੀਵੀਓ ਸਾਹਿਬ ਨੇ ਕੁਝ ਆਪਣੇ ਨੁਮਾਇੰਦੇ ਭੇਜੇ ਨੇ ਉਹਨਾਂ ਬਿਲਡਿੰਗਾਂ ਨੂੰ ਚੈੱਕ ਕਰਨ ਵਾਸਤੇ ਕਿ ਜਿਹੜੀਆਂ ਸ਼ਹਿਰ ਦੇ ਵਿੱਚ ਨਜਾਇਜ਼ ਬਣੀਆਂ। ਅੱਜ ਸੁਨੀਲ ਜੀ ਨੂੰ ਮਿਲੇ ਆ, ਜਿਹੜੇ ਸੀਵੀਓ ਸਾਹਿਬ ਨੇ ਆਪਣੀ ਅਥਾਰਟੀ ਭੇਜੀ ਇੱਥੇ, ਔਰ ਬੜੀ ਹੈਰਾਨੀਜਨਕ ਗੱਲ ਹੋਈ ਆ। ਇੱਕ ਸਰਕਾਰ ਦਾ ਨੁਮਾਇੰਦਾ ਆ ਕੇ ਇਹ ਗੱਲ ਬੇਵਸੀ ਆਪਣੀ ਮਹਿਸੂਸ ਕਰ ਰਿਹਾ ਵਾ ਕਿ ਮੈਂ ਕੱਲ੍ਹ ਕਮਿਸ਼ਨਰ ਸਾਹਿਬ ਨੂੰ ਮਿਲਿਆ, ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲਿਆ, ਤੇ 2 ਦਿਨ ਹੋ ਗਏ ਕੱਲ੍ਹ ਦਾ ਤੇ ਅੱਜ ਦੀ ਪੂਰੀ ਦਿਹਾੜੀ ਬਤੀਤ ਹੋ ਗਈ ਹੈ, ਬਸ ਸਮਝ ਲਓ 2:30, 3 ਵੱਜ ਗਏ ਆ। ਉਸ ਬੰਦੇ ਨੂੰ ਕੋਈ ਰਿਕਾਰਡ ਜਿਹੜਾ ਵਾ ਸਰਕਾਰੀ, ਉਹ ਮੁਹੱਈਆ ਨਹੀਂ ਕਰਾਇਆ ਜਾ ਰਿਹਾ। ਉਹ ਕਦੀ ਕਿਸੇ ਦਫ਼ਤਰ 'ਚ ਵਿਚਾਰਾ ਧੱਕੇ ਖਾ ਰਿਹਾ, ਕਦੀ ਕਿਸੇ ਦਫ਼ਤਰ 'ਚ ਧੱਕੇ ਖਾ ਰਿਹਾ। ਚਲੋ ਉਹਨੂੰ ਆਪਾਂ ਅੱਜ ਮਿਲ ਕੇ ਆਏ ਆ ਔਰ ਉਹਨੂੰ ਜਿਹੜਾ ਸਾਡੇ ਕੋਲ ਸ਼ਹਿਰ ਦਾ ਵਾਲ ਸਟਰੀਟ ਦਾ ਰਿਕਾਰਡ ਸੀਗਾ, ਉਹਨੂੰ ਦਿੱਤਾ।
ਉਹਨੂੰ ਇੱਕ ਆਪਾਂ 103 ਬਿਲਡਿੰਗਾਂ ਦੀ ਜਿਹੜੀ ਮੇਰੇ ਕੋਲ ਲਿਸਟ ਸੀਗੀ, ਜਿਹੜੀ ਇਹਨਾਂ ਦੇ ATP Arun Khanna ਵੱਲੋਂ ਜਾਰੀ ਕੀਤੀ ਗਈ, ਮੈਂ ਉਹਨਾਂ ਨੂੰ ਮੁਹੱਈਆ ਕਰਾਈ, ਕਿਉਂਕਿ ਉਹਨੇ ਸਵੇਰੇ ਮੇਰੀ ਫੋਨ ਤੇ ਗੱਲ ਹੋਈ ਤੇ ਉਹਨੇ ਮੈਨੂੰ ਆਖਿਆ ਕਿ ਮੈਨੂੰ ਕੋਈ ਰਿਕਾਰਡ ਨਹੀਂ ਮਿਲਦਾ ਪਿਆ। ਉਹ ਰਿਕਾਰਡ ਜਿਹੜਾ ਵਾ ਉਹ ਇਹਨਾਂ ਨੂੰ ਆਪਾਂ ਅੱਜ ਮੁਹੱਈਆ ਕਰਾ ਕੇ ਆਏ ਆ। ਔਰ ਇਹ ਵੀ ਮੈਨੂੰ ਲੱਗਦਾ ਵਾ ਇਹ ਵੀ ਕਿ ਖਾਨਾ ਪੂਰਤੀ ਆ ਸੀਵੀਓ ਸਾਹਿਬ ਵੱਲੋਂ ਹੋ ਰਹੀ, ਕਿਉਂਕਿ ਕਾਰਵਾਈ ਇਹਦੇ ਉੱਤੇ ਵੀ ਨਹੀਂ ਹੋਣੀ, ਕਿਉਂਕਿ ਪਹਿਲਾਂ ਵੀ ਦੋ ਟੀਮਾਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਸੇਖੜੀ ਸਾਹਿਬ ਦੇ ਵੇਲੇ ਆਈਆਂ ਸੀਗੀਆਂ, ਉਹ ਵੀ ਖਾਨਾ ਪੂਰਤੀ ਕਰਕੇ ਗਈਆਂ ਵਾ, ਕੋਈ ਕਾਰਵਾਈ ਨਹੀਂ। ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਹੋਟਲ ਬਣ ਰਹੇ ਆ ਔਰ ਉਹ ਹੋਟਲ ਸਿਰਫ ਤੇ ਸਿਰਫ ਨਰਿੰਦਰ ਸ਼ਰਮੇ ਦੀ ਮਿਲੀ ਭੁਗਤ ਨਾਲ ਬਣ ਰਿਹਾ। ਨਰਿੰਦਰ ਸ਼ਰਮਾ ਅੰਮ੍ਰਿਤਸਰ ਦੇ ਵਿੱਚ ਲੱਖਾਂ ਰੁਪਏ ਦੀ ਕਰਪਸ਼ਨ ਕਰ ਰਿਹਾ। ਜਦੋਂ ਮਰਜ਼ੀ ਮੈਨੂੰ ਮਹਿਕਮਾ ਕਾਲ ਕਰੇ, ਮੈਂ ਹਾਜ਼ਰ ਹਾਂ। ਮੈਂ ਫੀਲਡ 'ਚ ਜਾ ਕੇ ਦੱਸੂਗਾ ਕਿ ਨਰਿੰਦਰ ਸ਼ਰਮਾ ਕਿੱਥੋਂ ਕਿੱਥੋਂ ਇਹ ਠੱਗੀਆਂ ਮਾਰਨ ਡਿਆ। ਅੱਜ ਜਦੋਂ ਦਾ ਇਹਨੇ ਹਲਕਾ ਸਾਊਥ ਦਾ, ਹਲਕਾ ਨਾਰਥ ਦਾ, ਹਲਕਾ ਈਸਟ ਦਾ ਚਾਰਜ ਲਿਆ ਵਾ, ਲੱਖਾਂ ਕੀ ਕਰੋੜਾਂ ਰੁਪਏ ਦੀ ਇਸ ਬੰਦੇ ਨੇ ਠੱਗੀਆਂ ਮਾਰੀਆਂ, ਜਿਹੜੀਆਂ ਕਿ ਅੱਜ ਵੀ ਜੱਗ ਜ਼ਾਹਿਰ ਆ। ਅੱਜ ਵੀ ਫੀਲਡ 'ਚੋਂ ਜਾ ਕੇ ਚੱਲ ਜਾਓ, ਜਿਹੜੀਆਂ ਬਹੁ ਮੰਜ਼ਲਾ ਹੋਟਲ ਜਿਹੜੇ ਉਸਾਰੀ ਅਧੀਨ ਆ, ਜਿਹਦੇ ਉੱਤੇ ਕੋਈ ਕਾਰਵਾਈ ਨਹੀਂ ਕਰਦਾ ਪਿਆ। ਮਹਿਕਮਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਸਾਰਿਆਂ ਨਾਲੋਂ ਜ਼ਿਆਦਾ ਮੈਂ ਸਮਝਦਾ ਵੀ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਆ ਸਾਡੇ ਬਿਕਰਮਜੀਤ, ਉਹਨਾਂ ਦੀ ਮੈਂ ਕਮਜ਼ੋਰੀ ਸਮਝਦਾ ਵਾਂ ਕਿ ਉਹਨਾਂ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਜਿਹੜੇ ਅਫਸਰ ਜਿਹੜੇ ਆ ਆਪਣੀ ਮਨਮਰਜ਼ੀਆਂ ਕਰਦੇ ਆ। ਜੇ ਕਮਿਸ਼ਨਰ ਸਾਹਿਬ ਆਪਣੀ ਸਖਤ ਜਿਹੜੀ ਇਹ ਕਾਰਵਾਈ ਕਰਨ ਦੇ ਇਹਨਾਂ ਦੀ ਜੁਰਤ ਨਹੀਂ ਹੈਗੀ ਵੀ ਸ਼ਹਿਰ ਦੇ ਵਿੱਚ ਕੋਈ ਨਜਾਇਜ਼ ਇੱਟ ਵੀ ਲਵਾ ਲੈਣ। ਮੈਂ ਵਿਜੀਲੈਂਸ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਵਿੱਚ ਰੋਜ਼ ਸੁਰਖੀਆਂ ਹੁੰਦੀਆਂ ਵਾ ਕਿ ਇੱਥੋਂ 20 ਲੱਖ ਦੀ ਰਿਸ਼ਵਤ ਹੋ ਗਈ, ਕਰਪਸ਼ਨ ਹੋ ਗਈ, ਇੱਥੋਂ 25 ਲੱਖ ਦੀ ਹੋ ਗਈ ਆ। ਇੱਕ ਬੈਸਟ ਵੈਸਟਰਨ ਹੋਟਲ ਆ ਗੋਲਡਨ ਗੇਟ ਦੇ ਲਾਗੇ, ਰੋਜ਼ ਅਖਬਾਰ ਦੇ ਵਿੱਚ ਖਬਰ ਲੱਗਦੀ ਹੈ ਦੈਨਿਕ ਸਵੇਰਾ ਵੱਲੋਂ। ਪਰ ਸਾਡਾ ਜਿਹੜਾ ਵੀ ਮੰਤਰੀ ਸਾਹਿਬ ਨਾਲ ਚਲੋ ਮੇਰੀ ਹੁਣੇ ਫੋਨ ਤੇ ਗੱਲ ਹੋਈ ਹੈ, ਮੈਨੂੰ ਪਤਾ ਲੱਗਾ ਵੀ ਸ਼ਾਇਦ ਕੱਲ੍ਹ ਸੀਵੀਓ ਸਾਹਿਬ ਤੇ ਮੰਤਰੀ ਸਾਹਿਬ ਅੰਮ੍ਰਿਤਸਰ ਦੇ ਵਿੱਚ ਆ ਰਹੇ, ਉਹਨਾਂ ਨੂੰ ਵੀ ਮਿਲਿਆ ਜਾਊਗਾ। ਜੇ ਇਹਨਾਂ ਭ੍ਰਿਸ਼ਟ ਅਫਸਰਾਂ ਨੂੰ ਅੰਮ੍ਰਿਤਸਰ ਦੇ ਵਿੱਚੋਂ ਨਾ ਬਦਲਿਆ ਗਿਆ ਤੇ ਕਾਰਪੋਰੇਸ਼ਨ ਦਾ ਘਿਰਾਓ ਆਪਾਂ ਕਰਾਂਗੇ। ਜਿੰਨਾ ਚਿਰ ਇਹ ਅਫਸਰ ਇੱਥੋਂ ਬਦਲੀ ਨਹੀਂ ਹੁੰਦੇ, ਇਹਨਾਂ ਨੂੰ ਕਿਸੇ ਮੁੱਲ ਤੇ ਬਖਸ਼ਿਆ ਨਹੀਂ ਜਾਊਗਾ। ਜਨਤਾ ਦਾ ਬਹੁਤ ਜ਼ਿਆਦਾ ਸ਼ੋਸ਼ਣ ਹੋਣ ਡਿਆ, ਜਨਤਾ ਪਰੇਸ਼ਾਨ ਆ। ਆਪਾਂ ਜਨਤਾ ਦੇ ਨਾਲ ਖੜ੍ਹੇ ਆ, ਜਿੰਨੇ ਜੋਗੇ ਹੈਗੇ ਆ ਇਹਨਾਂ ਦੇ ਖਿਲਾਫ ਜਿਹੜਾ ਉਹ ਝੰਡਾ ਬੁਲੰਦ ਕਰਕੇ ਰੱਖਾਂਗੇ।
ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਦੀ ਬਿਲਡਿੰਗ ਬਣੇ, ਸਾਨੂੰ ਕੋਈ ਆਬਜੈਕਸ਼ਨ ਨਹੀਂ ਕੋਈ ਨਜਾਇਜ਼ ਉਸਾਰੀ ਹੋਵੇ ਜਾਏ। ਸਾਨੂੰ ਆਬਜੈਕਸ਼ਨ ਹੈਗੀ ਜਿਹੜੇ ਭ੍ਰਸ਼ਟਾਚਾਰੀ ਕਰਦੇ ਆ। ਜਦੋਂ ਭਗਵੰਤ ਮਾਨ ਦਾ ਨਾਅਰਾ ਹੈ ਵੀ ਅਸੀਂ ਭ੍ਰਸ਼ਟਾਚਾਰੀ ਨਹੀਂ ਹੋਣ ਦੇਣੀ, ਫਿਰ ਅਫਸਰ ਤੁਹਾਡੇ ਭ੍ਰਸ਼ਟਾਚਾਰੀ ਕਰੀ ਜਾਣ, ਇਹ ਜਾਇਜ਼ ਹੈ? ਸਾਡਾ ਕਿਸੇ ਹੋਟਲ ਵਾਲੇ ਨਾਲ ਜਾਂ ਕਿਸੇ ਵੱਡੀ ਬਿਲਡਿੰਗ ਵਾਲੇ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ ਹੈਗੀ। ਸਾਡੀ ਦੁਸ਼ਮਣੀ ਹੈਗੀ ਭ੍ਰਸ਼ਟਾਚਾਰ ਨਾਲ, ਸਾਡੀ ਦੁਸ਼ਮਣੀ ਹੈਗੀ ਹੈ ਡਰੱਗਸ ਮਾਫੀਆ ਨਾਲ, ਸਾਡੀ ਦੁਸ਼ਮਣੀ ਹੈਗੀ ਲੈਂਡ ਮਾਫੀਆ ਨਾਲ, ਭੂ ਮਾਫੀਆ ਨਾਲ। ਔਰ ਜਾਗਦਾ ਜ਼ਮੀਰ ਨੇ 413 ਬਿਲਡਿੰਗਾਂ ਦੀ ਲਿਸਟ ਦਿੱਤੀ ਹੈ। ਜਿਹੜੇ ਸੀਵੀਓ ਦੇ ਆਏ ਆ ਨੁਮਾਇੰਦੇ ਸੁਨੀਲ ਜੀ, ਉਹਨਾਂ ਨੂੰ ਲਿਸਟ ਦੇ ਦਿੱਤੀ ਹੈ। ਔਰ 21 ਤਰੀਕ ਨੂੰ ਅਸੀਂ ਇੱਕ ਪ੍ਰੋਗਰਾਮ ਰੱਖਿਆ ਹੈ, 21 ਤਰੀਕ ਦਾ ਪ੍ਰੋਗਰਾਮ ਰੱਖਿਆ ਹੈ। ਇੱਥੇ ਅਸੀਂ ਉਹ ਜਿਹੜਾ ਹੈਗਾ MTP Narendra ਕੋਲ ਪੁੱਛਾਂਗੇ ਵੀ ਉਹਨੇ ਕੀ ਕਾਰਵਾਈ ਕੀਤੀ। ਉਹਨੂੰ ਅਸੀਂ ਪੇਪਰ ਦੇ ਦਿੱਤੇ ਆ, ਪੇਪਰ ਉਹਦੇ ਕੋਲ ਪਹਿਲਾਂ ਹੀ ਹੈਗੇ ਆ, ਬਸ ਉਹ ਟਾਲ ਮਟੋਲ ਕਰਦਾ ਪਿਆ ਹੈ। 21 ਤਰੀਕ ਨੂੰ ਜਿਹੜੀ ਜਾਗਦਾ ਜ਼ਮੀਰ NGO, ਕਿਸਾਨ ਜਥੇਬੰਦੀਆਂ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਇੱਥੇ ਆਉਣਗੀਆਂ ਤੇ ਨਰਿੰਦਰ ਕੋਲ ਪੁੱਛਣਗੀਆਂ ਮੀਡੀਆ ਸਾਹਮਣੇ। ਔਰ ਉਸ ਤੋਂ ਬਾਅਦ ਜਿਹੜਾ ਨਵਾਂ ਪ੍ਰੋਗਰਾਮ ਲਿਖਿਆ ਜਾਏਗਾ, ਉਹਦੇ ਤਹਿਤ ਵੀਰਵਾਰ ਇੱਥੇ, ਨੈਕਸਟ ਵੀਰਵਾਰ ਇੱਥੇ ਧਰਨਾ ਦਿੱਤਾ ਜਾਏਗਾ, ਕੈਂਡਲ ਮਾਰਚ ਕੱਢਿਆ ਜਾਏਗਾ ਔਰ ਜੇ ਸਾਡੀ ਮੰਗ ਨਾ ਮੰਨੀ ਗਈ, ਇਸ ਭ੍ਰਸ਼ਟ ਅਫਸਰ ਨੂੰ ਨਿੰਦਰ ਨੂੰ ਨਾ ਬਦਲਿਆ ਗਿਆ ਤੇ ਲੋਕਲ ਬੋਡੀ ਮੰਤਰੀ ਦਾ ਘਿਰਾਵ ਕੀਤਾ ਜਾਏਗਾ।
ਇਸ ਸਬੰਧ ਦੇ ਵਿੱਚ ਜਿਹੜੀ ਅੰਮ੍ਰਿਤਸਰ ਦੇ ਵਿੱਚ ਕਰਪਸ਼ਨ ਹੋਣ ਡਈ ਆ, ਬਹੁਤ ਜਲਦ ਜਿਹੜੇ ਮਾਨਯੋਗ ਡੀਜੀਪੀ ਵਿਜੀਲੈਂਸ ਨੂੰ ਮਿਲਿਆ ਜਾਏਗਾ ਔਰ ਉਹਨਾਂ ਨੂੰ ਇਹ ਫਰਿਆਦ ਕੀਤੀ ਜਾਊਗੀ ਵੀ ਜਿਹੜੀ ਅੰਮ੍ਰਿਤਸਰ ਦੀ ਕਰਪਸ਼ਨ ਹੈ, ਇਹਦੀ ਜਿਹੜੀ ਇਨਕੁਆਇਰੀ।